ਅੱਜ ਪਿੰਡ ਖਿਜਰਾਬਾਦ, ਜੋ ਕਿ ਮੋਹਾਲੀ ਜ਼ਿਲ੍ਹੇ ਦਾ ਇੱਕ ਵੱਡਾ ਕਸਬਾ ਹੈ, ਉੱਥੋਂ ਜੋ ਕਿ ਅੱਜ ਜੋ ਕਿ 19 ਤਰੀਕ ਹੈ, ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸ਼੍ਰੀ ਰਾਮਚੰਦਰ ਜੀ ਦਾ ਜੋ ਕਿ ਉਤਸਵ ਮਨਾਇਆ ਜਾ ਰਿਹਾ ਹੈ, ਤਾਂ ਉਸ ਨੂੰ ਲੈ ਕੇ ਗੱਲਬਾਤ ਕਰਨ ਦੀ ਵੀ ਜਿਹੜੀ ਇੱਥੇ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਬਹੁਤ ਧੂਮਧਾਮ ਨਾਲ, ਕਿਉਂਕਿ ਆਉਣ ਵਾਲੀ 22 ਤਰੀਕ ਨੂੰ ਰਾਮ ਮੰਦਿਰ ਦਾ ਉਦਘਾਟਨ ਵੀ ਅਯੋਧਿਆ ਦੇ ਵਿੱਚ ਕੀਤਾ ਜਾਣਾ ਤੇ ਵੱਖ-ਵੱਖ ਪੂਰੇ ਭਾਰਤ ਦੇ ਵਿੱਚ ਜਿਹੜਾ ਤਿਉਹਾਰ ਹੈ ਮਨਾਇਆ ਜਾ ਰਿਹਾ ਹੈ, ਤਾਂ ਉਸ ਨੂੰ ਲੈ ਕੇ ਜਿਹੜੀ ਗੱਲਬਾਤ ਕਰਦੇ ਆ। ਕੁਸ਼ਲਪਾਲ ਰਾਣਾ ਜੀ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰਦੇ। ਭਾਈ ਸਤਿ ਸ਼੍ਰੀ ਅਕਾਲ ਜੀ। ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇਸ?
ਇੱਕ ਬਹੁਤ ਬੜੀ ਜਾਗ੍ਰਿਤੀ ਹੈ, ਸਾਰੇ ਧਰਮ ਦੀ ਜਾਗ੍ਰਿਤੀ, ਸਭ ਦਾ ਸਾਂਝਾ ਤਿਉਹਾਰ ਹੈ, ਸਰਬ ਸਾਂਝਾ, ਕਿਉਂਕਿ ਰਾਮ ਦਾ ਸਭ ਜਗ੍ਹਾ ਵਰਣਨ ਹੈ। ਗੁਰੂ ਗ੍ਰੰਥ ਸਾਹਿਬ ਜੀ ਵੀ ਸਭ ਜਗ੍ਹਾ, ਸਭ ਲੋਕ ਰਾਮ ਨੂੰ ਮੰਨਦੇ, ਉਹਨਾਂ ਦਾ ਦਿਨ ਹੈ।
ਤੇ ਅੱਜ ਕਿਵੇਂ ਦੇਖਦੇ ਹੋ ਵੀ 22 ਤਰੀਕ ਨੂੰ ਰਾਮ ਮੰਦਿਰ ਦਾ ਉਦਘਾਟਨ ਹੋਣਾ, ਕਿਵੇਂ ਦੇਖਦੇ ਹੋ ਪੂਰੇ ਭਾਰਤ ਦੇ ਵਿੱਚ?
ਇਹ 500 ਸਾਲ ਪੁਰਾਣਾ ਜਿਹੜਾ ਇੱਕ ਬਹੁਤ ਹੀ ਅਵੇਟਡ ਜਿਹੜੀ ਸੈਰੇਮਨੀ ਹੈ, ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਜਿਹਦਾ ਚਾਰੇ ਪਾਸੇ ਉਤਸਵ ਮਨਾਇਆ ਜਾ ਰਿਹਾ, ਇੱਕ ਫੈਸਟੀਵਲ ਦੀ ਤਰ੍ਹਾਂ ਮਨਾਇਆ ਜਾ ਰਿਹਾ, ਇਹਦੇ ਧਰਮ ਦਾ ਪੂਰਨ ਜਾਗਰਣ ਹੈ।
ਲੱਗਦਾ ਜਿਹੜੀ ਉਸ ਟਾਈਮ ਦੀਵਾਲੀ ਮਨਾਈ ਗਈ ਸੀਗੀ, ਮਤਲਬ ਕਿ 14 ਸਾਲਾਂ ਦਾ ਬਨਵਾਸ ਕੱਟ ਕੇ ਆਏ ਸੀਗੇ, 500 ਸਾਲਾਂ ਬਾਅਦ ਫੇਰ ਤੋਂ ਉਸ ਤਰ੍ਹਾਂ ਦੀਵਾਲੀ ਦੀਪਮਾਲਾ ਕੀਤੀ ਜਾਊਗੀ।
ਹਾਂਜੀ ਹਾਂਜੀ, ਪੂਰੀ ਦੀਪਮਾਲਾ ਹੋ ਗਈ ਜੀ, ਕੱਲੇ ਕੱਲੇ ਸ਼ਹਿਰ ਸ਼ਹਿਰ, ਪਿੰਡ ਪਿੰਡ, ਘਰ ਘਰ ਹੋਊਗੀ। ਹਾਂਜੀ, ਲੱਖਾਂ ਦੀਵਾ ਬਲੂਗਾ।
ਤੁਸੀਂ ਕਿੱਥੋਂ ਆਏ ਹੋ? ਆਪ ਜੀ ਕਿੱਥੋਂ ਆਏ ਹੋ?
ਮੈਂ ਖਿਜ਼ਰਾਬਾਦ ਦਾ ਹੀ ਇੱਥੇ ਦਾ ਜੀ। ਹਾਂਜੀ।
ਖਿਜਰਾਬਾਦ ਤੋਂ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸੀਤਾਰਾਮ ਜੀ।
ਪੰਡਿਤ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਇਹ ਬਹੁਤ ਪੁਰਾਣਾ ਉਤਸਵ ਹੈ, ਸਾਨੂੰ 500 ਸਾਲ ਦੇ ਅਸੀਂ ਇੰਤਜ਼ਾਰ ਕਰਦੇ। ਸਾਰੇ ਬਜ਼ੁਰਗ ਦੇ ਪਿੱਛੇ ਮਰ ਗਏ ਲੜ ਲੜ ਕੇ, ਪਰ ਮੋਦੀ ਦਾ ਜਿੰਦਾਬਾਦ। ਜੇ ਸਾਨੂੰ ਜੂਲਾ ਕਰਤਾ ਮੁੜ ਕੇ, ਅਸੀਂ ਮੋਦੀ ਦੇ ਗੁਨਾਹਗਾਰ ਹਾਂ, ਉਹਨਾਂ ਸਾਨੂੰ ਮੁੜ ਕੇ ਜੂਲਾ ਕਰਤਾ, ਸਾਰਾ ਧਰਮ ਜਗਾਤਾ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਸਭ ਸਿੱਖ ਭਾਈ, ਸਭ ਹਿੰਦੂ ਭਾਈ ਇਕੱਠੇ ਹੋ ਕੇ ਅਸੀਂ ਮਨਾ ਰਹੇ ਹਾਂ ਸਭ ਨੂੰ। ਸਾਡੇ ਮੈਂ ਕੋਈ ਦਵੇਸ਼ ਨਹੀਂ ਹੈਗਾ। ਇਹ ਲੋਕਾਂ ਨੇ ਦਵੇਸ਼ ਪਾਇਆ ਵਾ ਤਾਂ ਅੱਜ ਮੋਦੀ ਜੀ ਨੇ ਮਿਟਾ ਦਿੱਤਾ। ਸਭ ਰਲ ਕੇ ਭਾਈਚਾਰਾ ਬਣਾ ਕੇ ਆਪਣਾ ਚਲੋ। ਬੋਲੋ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ।
ਕੁਸ਼ਲਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ?
ਇਹ ਸਾਡੇ ਵਾਸਤੇ ਬਹੁਤ ਭਾਗਾਂ ਵਾਲਾ ਹੈ, ਜਿਹੜਾ ਸਾਡੇ ਟਾਈਮ ਸਾਨੂੰ ਮਿਲਿਆ ਏ ਤੇ ਕਈ ਸਾਡੀ ਪੁਸ਼ਤਾਂ ਲੰਘ ਗਈਆਂ। ਤੇ ਮੈਂ ਤਾਂ ਇਹੀ ਕਹਿੰਦਾ ਵੀ ਇਹਨੂੰ ਹਰ ਇੱਕ ਤਰ੍ਹਾਂ ਬੜੇ ਧੂਮਧਾਮ ਨਾਲ ਮਨਾਇਆ ਜਾਵੇ, 22 ਤਰੀਕ ਦੀਵਾਲੀ ਤਰ੍ਹਾਂ ਮਨਾਈ ਜਾਵੇ ਤੇ ਹਰ ਇੱਕ ਧਰਮ ਮਨਾਵੇ। ਇਹ ਸਾਰਿਆਂ ਵਾਸਤੇ ਸਾਂਝਾ ਧਰਮ ਹੋਵੇ।
ਨਹੀਂ, ਕਈ ਪਾਰਟੀਆਂ ਇਸ ਦਾ ਵਿਰੋਧ ਵੀ ਕਰ ਰਹੀਆਂ, ਉੱਥੇ ਜਾ ਨਹੀਂ ਰਹੇ, ਜਿਨ੍ਹਾਂ ਨੂੰ ਨਿਮੰਤਰਣ ਨਹੀਂ ਆਇਆ ਸੀ ਕਾਂਗਰਸ ਪਾਰਟੀ ਨੂੰ ਵੀ।
ਨਹੀਂ, ਵਿਰੋਧ ਕਰਨਾ ਨਹੀਂ ਚਾਹੀਦਾ ਕੋਈ ਕਿਸੇ ਦੇ ਵਿੱਚ, ਕੋਈ ਪਾਰਟੀ ਬਾਜੀ ਦਾ ਹੈ ਹੀ ਨਹੀਂ। ਇਹਦਾ ਭਗਵਾਨ ਜੀ ਦੀ ਕਿਰਪਾ, ਸ਼੍ਰੀ ਰਾਮ ਜੀ ਦੀ ਕਿਰਪਾ। ਇਹ ਤੁਸੀਂ ਦੇਖ ਰਹੇ ਹੋ ਹਰ ਇੱਕ ਬੰਦਾ ਉਰੇ ਪਹੁੰਚਿਆ, ਇਹਦੇ ਵਿੱਚ ਕੋਈ ਕੋਈ ਕਿਸੇ ਨੂੰ ਨਹੀਂ।
ਤੇ ਉਹਦੇ ਵਿੱਚ ਵੀ ਜਾਓਗੇ ਉਸ ਦਿਨ?
ਬਿਲਕੁਲ ਬਿਲਕੁਲ ਵੀ ਜਾਵਾਂਗੇ ਅਸੀਂ, ਸਭ ਨੇ ਜਾਣਾ ਜੀ। 22 ਤਰੀਕ ਤੇ ਬਾਅਦ ਜਾਵਾਂਗੇ, ਪਹਿਲਾਂ 22 ਤਰੀਕ ਉਰੇ ਮਨਾਣੇ। ਤੁਸੀਂ ਦੇਖ ਰਹੇ ਬੜੇ ਅੱਡੇ ਲੈ ਕੇ ਪੂਰਾ ਖਿਜ਼ਰਾਬਾਦ ਸਜਾਇਆ ਹੋਏ ਤੇ ਜਿੱਧਰ ਵੀ ਤੁਸੀਂ ਜਾਂਦੇ ਸ਼੍ਰੀ ਰਾਮ ਸ਼੍ਰੀ ਰਾਮ ਹੋ ਰਹੀ ਹੈ।
ਤੇ ਜਿਹੜੀ ਇਹ ਸ਼ੋਭਾ ਯਾਤਰਾ ਹੈ, ਰੂਟ ਕੀ ਹੈ ਇਹਦਾ, ਕਿਹੜੇ ਪਿੰਡਾਂ 'ਚ ਜਾਊਗੀ?
ਇਹ ਕਵੈੜੀ ਨੂੰ ਸੰਗਤਪੁਰਾ, ਮਾਨਕਪੁਰਾ, ਮਾਜਰੀ, ਸਿਆਲਬਾ, ਮਾਜਰੀ, ਠਾਣਾ ਗੋਬਿੰਦ, ਖੇੜ ਆਪਣਾ ਖੇੜੇ ਨੂੰ ਹੋ ਕੇ ਲਵਾਨਗੜ੍ਹ, ਫਿਰ ਖਿਜ਼ਰਾਬਾਦ ਸਮਾਪਤੀ ਹੈ।
ਤੇ ਅੱਜ 19 ਤਰੀਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਸ ਤੋਂ ਬਾਅਦ ਵੀ ਕੋਈ ਦੀਵਾਨ ਲੱਗਣਗੇ?
ਹਾਂਜੀ ਹਾਂਜੀ। ਉਹ ਤੋਂ ਬਾਅਦ 3 ਦਿਨ ਸਾਡਾ ਪ੍ਰੋਗਰਾਮ ਚੱਲਣਾ, ਸਾਡੇ ਨੀਲਕੰਠ ਜੀ ਮਹਾਰਾਜ ਚੱਲੂਗੇ ਜੀ ਉਰੇ, ਉਹਨਾਂ 3 ਦਿਨ ਪ੍ਰੋਗਰਾਮ ਚੱਲਣਾ, 22 ਤਰੀਕ ਨੂੰ ਸਮਾਪਤੀ ਹੈ। 3 ਦਿਨ ਇਹ ਪੂਰਾ ਸ਼੍ਰੀ ਰਾਮ ਦੀ ਕਿਰਪਾ ਨਾਲ ਲੰਗਰ ਵੀ ਚੱਲਣਾ ਜੀ।
ਕਿਹੜੇ ਮੰਦਿਰ ਦੇ ਵਿੱਚ ਸ਼ੁਰੂਆਤ ਕੀਤੀ
ਰਾਮਾ ਮੰਦਿਰ ਜੀ, ਸਰਕਾਰੀ ਸਕੂਲ ਦੇ ਨੇੜੇ।
ਸਰਕਾਰੀ ਸਕੂਲ ਦੇ ਨੇੜੇ।
ਨੇੜੇ, ਹਾਂਜੀ।
ਤੇ ਸਾਰੇ ਰਲ ਮਿਲ ਕੇ ਕੱਢ ਰਹੇ ਹੋ ਉਪਰਾਲਾ ਇਲਾਕਾ ਨਿਵਾਸੀ?
ਸਾਰੇ ਧਰਮ ਰਲ ਮਿਲ ਕੇ ਕੱਢ ਰਹੇ ਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਜਿਹੜੀਆਂ ਅੱਜ ਇਹ ਤਸਵੀਰਾਂ ਨੇ ਪਿੰਡ ਖਿਜਰਾਬਾਦ ਤੋਂ, ਜੋ ਕਿ ਰਾਮ ਮੰਦਿਰ ਦੇ ਅਯੋਧਿਆ ਦੇ ਉਦਘਾਟਨ ਨੂੰ ਲੈ ਕੇ ਜਿਹੜੀ ਅੱਜ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਤਸਵੀਰਾਂ ਅੱਜ ਪਿੰਡ ਖਿਜਰਾਬਾਦ ਤੋਂ, ਜੋ ਕਿ ਕਬੈੜੀ, ਸੈਲਵਾ ਮਾਜਰੀ, ਮਾਨਕਪੁਰ ਸ਼ਰੀਫ ਤੋਂ ਪਿੰਡਾਂ ਤੋਂ ਹੁੰਦਾ ਹੈ। ਸ਼ਾਮ ਵੇਲੇ ਹੀ ਜੋ ਇਸ ਸ਼ੋਭਾ ਯਾਤਰਾ ਦੀ ਜੋ ਸਮਾਪਤੀ ਹੈ ਪਿੰਡ ਖਿਜਰਾਬਾਦ, ਜੋ ਕਿ ਰਾਮ ਮੰਦਿਰ ਦੇ ਵਿੱਚ ਹੀ ਹੋਵੇਗੀ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਜਿਸ ਕਿਸ ਕੋਲ ਵੀ ਕੋਈ ਮੋਟਰਸਾਈਕਲ ਹੈ, ਟਰੈਕਟਰ, ਵਾਹੀਕਲ ਲੈ ਕੇ ਜੋ ਕਿ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਨੇ। ਸੋ ਤਸਵੀਰਾਂ, ਛੋਟੇ ਛੋਟੇ ਬੱਚੇ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਜੋ ਕਿ ਦੇਖ ਸਕਦੇ ਹੋ ਵੀ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਇਹ ਜਿਹੜੀਆਂ ਲਾਈਵ ਤਸਵੀਰਾਂ ਨੇ ਅੱਜ ਪਿੰਡ ਖਿਜਰਾਬਾਦ ਜੋ ਕਿ ਸ਼ੋਭਾ ਯਾਤਰਾ ਦੀ ਦਿਖਾ ਰਹੇ ਸੀਗੇ, ਤੇ ਉਸ ਨੂੰ ਲੈ ਕੇ ਇੱਕ ਵਾਰ ਅੱਗੇ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹੂੰਗਾ। ਸੋ ਦੇਖ ਸਕਦੇ ਹੋ ਵੀ ਜੋ ਕਿ ਇਹਨਾਂ ਨੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਵਾਰ ਇਹ ਬੱਸ ਹੈ ਪੂਰੀ ਸਜਾਈ ਹੋਈ ਹੈ ਤੇ ਤਸਵੀਰ ਦੇਖ ਸਕਦੇ ਹੋ ਕਿਸ ਤਰ੍ਹਾਂ ਸ਼੍ਰੀ ਰਾਮ ਜੀ ਦੀ ਜਿਹੜੀ ਫੋਟੋ ਹੈ, ਤਸਵੀਰ ਹੈ, ਉਹ ਸਾਹਮਣੇ ਦੇਖ ਸਕਦੇ ਹੋ ਵੀ ਬਲੂਨ ਵਗੈਰਾ ਰੱਖੇ ਹੋਏ ਨੇ ਤੇ ਇੱਥੇ ਪ੍ਰਸ਼ਾਦ ਵਗੈਰਾ ਦਿੱਤਾ ਜਾ ਰਿਹਾ ਵੀ ਜੋ ਵੀ ਮੱਥਾ ਟੇਕਦਾ ਹੈ ਤਾਂ ਉਸ ਨੂੰ ਲੈ ਕੇ ਪੰਡਤ ਜੀ ਵੀ ਇੱਥੇ ਅੰਦਰ ਮੌਜੂਦ ਨੇ। ਸੋ ਸਭ ਧਰਮਾਂ ਦਾ ਜਿੱਥੇ ਕਿ ਕੁਸ਼ਲਪਾਲ ਜੀ ਨੇ ਤੇ ਜਿਹੜੇ ਹੋਰ ਨਾਲ ਲੋਕ ਖੜੇ ਸੀਗੇ, ਉਹਨਾਂ ਨੇ ਕਿਹਾ ਵੀ ਸਭ ਧਰਮਾਂ ਦਾ ਜਿਹੜੀ ਸਤਿਕਾਰ ਵੀ ਕੀਤਾ ਜਾ ਰਿਹਾ ਤੇ ਰਲ ਮਿਲ ਕੇ ਜਿਹੜੀ ਇਹ ਸ਼ੋਭਾ ਯਾਤਰਾ ਹੈ ਸਭ ਦੇ ਸਹਿਯੋਗ ਨਾਲ ਅੱਜ ਪਿੰਡ ਖਿਜਰਾਬਾਦ ਤੋਂ ਸਜਾਈ ਜਾ ਰਹੀ ਹੈ। ਕਈ ਪਿੰਡਾਂ ਦੇ ਵਿੱਚੋਂ ਇਸ ਨਗਰ ਕੀਰਤਨ ਦਾ ਜਿਹੜੀ ਸ਼ੋਭਾ ਯਾਤਰਾ ਦਾ ਜਿਹੜਾ ਰੂਟ ਹੈ ਉਹ ਹੁੰਦਾ ਹੋਇਆ ਸ਼ਾਮ ਵੇਲੇ ਹੀ ਪਿੰਡ ਖਿਜਰਾਬਾਦ ਦੇ ਵਿੱਚ ਇਸ ਦੀ ਸਮਾਪਤੀ ਹੋਵੇਗੀ। ਜੇ ਆਪਾਂ ਗੱਲ ਕਰੀਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਅੱਜ ਲੋਕ ਨੇ ਪਿੰਡ ਖਿਜਰਾਬਾਦ ਦੇ ਇਲਾਕਾ ਨਿਵਾਸੀ ਰਲ ਮਿਲ ਕੇ ਸਭ ਧਰਮਾਂ ਤੋਂ ਉੱਪਰ ਉੱਠ ਕੇ ਇਸ ਜਿਹੜੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਇੱਕ ਚੰਗਾ ਮੈਸੇਜ ਦਿੱਤਾ ਜਾ ਰਿਹਾ ਅੱਜ ਪਿੰਡ ਖਿਜਰਾਬਾਦ ਦੇ ਵਿੱਚ ਸ਼ੋਭਾ।